ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ JR NEWS ਤੇ ਮੈਂ ਹਾਂ ਤੁਹਾਡੇ ਨਾਲ ਜਗਮੀਤ ਸੰਧੂ। ਕੱਲ ਖਨੌਰੀ ਬਾਰਡਰ ਤੇ ਹੋਈ ਨੌਜਵਾਨ ਕਿਸਾਨ ਦੀ ਮੌਤ ਤੋਂ ਬਾਅਦ ਪੂਰੇ ਪੰਜਾਬ ਭਰ ਦੇ ਵਿੱਚ ਕਿਸਾਨ ਵਰਗ ਵਿੱਚ ਗੁੱਸਾ ਪਾਇਆ ਗਿਆ, ਜਿਸ ਤੋਂ ਬਾਅਦ ਅੱਜ ਕਿਸਾਨਾਂ ਦੇ ਵੱਲੋਂ ਵੱਖ-ਵੱਖ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਗਿਆਰਾਂ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਰੋਡ ਅਤੇ ਹਾਈਵੇ ਜਾਮ ਕੀਤੇ ਗਏ, ਜਿਸ ਦੇ ਚੱਲਦੇ ਜੇਕਰ ਜਲਾਲਾਬਾਦ ਦੀ ਗੱਲ ਕੀਤੀ ਜਾਵੇ ਤਾਂ ਜਲਾਲਾਬਾਦ ਦੇ ਵਿੱਚ ਵੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਵੱਲੋਂ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਤੇ ਜਾਮ ਕੀਤਾ ਗਿਆ ਅਤੇ ਨਾਲ ਹੀ ਕੇਂਦਰ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ। ਇਸ ਮੌਕੇ ਕਿਸਾਨ ਆਗੂਆਂ ਦਾ ਕਹਿਣਾ ਸੀ ਕਿ ਕੇਂਦਰ ਅਤੇ ਖੱਟੜ ਸਰਕਾਰ ਕਿਸਾਨਾਂ ਦੇ ਨਾਲ ਵੱਡਾ ਧੱਕਾ ਕਰ ਰਹੀ ਹੈ, ਜਿਸ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕੱਲ ਸਾਡੇ ਕਿਸਾਨਾਂ ਤੇ ਸ਼ਾਂਤਮਈ ਪ੍ਰਦਰਸ਼ਨ ਕਰਦਿਆਂ ਤੇ ਉਹਨਾਂ ਨੇ ਆਪਦੇ ਪੰਜਾਬ ਦੀ ਧਰਤੀ ਤੇ ਖੜਿਆ ਦੇ ਹਰਿਆਣੇ ਸਰਕਾਰ ਨੇ ਜੋ ਮੋਦੀ ਦੇ ਇਸ਼ਾਰੇ ਤੇ ਗੋਲੀਬਾਰੀ ਕੀਤੀ, ਸਾਡਾ ਕਿਸਾਨ ਸ਼ਹੀਦ ਹੋਇਆ, ਬਾਕੀ ਫੱਟੜ ਹੋਏ, ਅਸੀਂ ਉਹਦੀ ਬਹੁਤ ਜ਼ਿਆਦਾ ਨਿੰਦਿਆ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕੱਲ ਖੱਟੜ ਸਰਕਾਰ, ਬੀਜੇਪੀ ਦੀ ਸਰਕਾਰ ਨੇ ਜੋ ਤਸ਼ੱਦਦ ਵਾਇਆ ਹੈ ਕਿਸਾਨਾਂ ਦੇ ਉੱਪਰ, ਜੋ ਤਸ਼ੱਦਦ ਕੀਤਾ ਹੈ, ਉਹ ਸਹਿਣਯੋਗ ਨਹੀਂ। ਤੁਸੀਂ ਦੇਖੋ, ਪੰਜਾਬ ਦੀ ਜੁਰਿਸਡਿਕਸ਼ਨ ਦੇ ਅੰਦਰ ਆ ਕੇ ਜਿੱਦਾਂ ਪੁਲਿਸ ਨੇ, ਸੀਆਰਪੀ ਨੇ ਜਿੱਦਾਂ ਕਿਸਾਨਾਂ ਨੂੰ ਕੁੱਟਿਆ, ਟਰੈਕਟਰ ਤੋੜੇ, ਕਾਰਾਂ ਤੋੜੀਆਂ, ਕਿੰਨੇ ਹੀ ਵਹੀਕਲ ਜਿਹੜੇ ਉਹਨਾਂ ਨੇ ਤੋੜੇ, ਕਿੰਨੇ ਬਜ਼ੁਰਗ। ਦੇਖੋ, ਆਪਾਂ ਸੁਣਦੇ ਆਏ ਹਾਂ, ਬਜ਼ੁਰਗ ਤੇ ਬੱਚੇ ਸਾਰਿਆਂ ਦੇ ਸਾਂਝੇ। ਸਾਰੇ ਆਪਾਂ ਪੰਜਾਬੀ ਇੱਕ ਗੱਲ ਨੂੰ ਅਮਲ 'ਚ ਲਿਆਣੇ ਆ ਕਿ ਸਾਰੇ ਸਾਂਝੇ ਹੁੰਦੇ ਨੇ। ਇਹਨਾਂ ਨੇ ਬਜ਼ੁਰਗਾਂ ਨੂੰ ਨਹੀਂ ਛੱਡਿਆ, ਬੱਚਿਆਂ ਨੂੰ ਨਹੀਂ ਛੱਡਿਆ, ਭੈਣਾਂ ਨੂੰ ਨਹੀਂ ਛੱਡਿਆ, ਕੁੱਟਿਆ ਸਾਰਿਆਂ ਨੂੰ, ਉੱਥੇ ਸ਼ਰੇਆਮ ਗੋਲੀਆਂ ਵਰ੍ਹਾਈਆਂ। ਇਹ ਲੋਕਤੰਤਰ ਦਾ ਘਾਣ ਕੀਤਾ ਇਹਨਾਂ ਨੇ, ਡੈਮੋਕ੍ਰੇਸੀ ਦਾ ਘਾਣ ਕੀਤਾ। ਇਹ ਸਰਕਾਰਾਂ, ਬੀਜੇਪੀ ਦੀ ਸਰਕਾਰ ਵਾਸਤੇ ਇਹ ਬਹੁਤ ਹੀ ਮਾੜੀ ਗੱਲ ਏ ਕਿ ਤੁਸੀਂ ਕਿਹੜੇ ਮੂੰਹ ਲੈ ਕੇ ਸਾਡੇ ਕੋਲੋਂ ਕੱਲ੍ਹ ਨੂੰ ਆਓਗੇ, ਵੋਟਾਂ ਮੰਗੋਗੇ? ਤੁਸੀਂ ਸੋਚਦੇ ਹੋ ਕਿ ਸਾਨੂੰ ਪੰਜਾਬ ਨਾਲ ਕੋਈ ਫਰਕ ਪੈਣ ਵਾਲਾ ਨਹੀਂ, ਤੁਹਾਨੂੰ ਭੁਲੇਖਾ ਹੈ। ਸਾਡਾ ਭਾਈਚਾਰਾ ਪੂਰੇ ਦੇਸ਼ ਵਿੱਚ ਫੈਲਿਆ, ਤੁਹਾਨੂੰ ਇਹਦਾ ਹਰਜਾਨਾ ਭੁਗਤਣਾ ਪਏਗਾ। ਜਿਹੜਾ ਮੇਰਾ ਵੀਰ ਸ਼ਹੀਦ ਹੋਇਆ, ਬੜੇ ਕਿਸਾਨ ਜਿਹੜੇ ਸਾਡੇ ਜ਼ਖਮੀ ਹੋਏ ਨੇ, ਮੈਂ ਸਾਰਿਆਂ ਦੇ ਪ੍ਰਤੀ ਹਮਦਰਦੀ ਕਰਦਾ ਹੋਇਆ ਸਰਕਾਰ ਨੂੰ ਚੇਤਾਵਨੀ ਦੇਣਾ ਕਿ ਤੇ ਇਹਦੇ ਜਿਹੜੇ ਪਰਿਣਾਮ ਨੇ ਤੁਸੀਂ ਭੁਗਤਣ ਲਈ ਤਿਆਰ ਰਹੋ। ਇਹ ਤੁਹਾਨੂੰ ਇਹਦੇ ਪਰਿਣਾਮ ਭੁਗਤਣੇ ਪੈਣਗੇ। ਤੁਸੀਂ ਬਹੁਤ ਵੱਡਾ ਘਾਣ ਕੀਤਾ। ਜਿਹੜੇ ਪੰਜਾਬੀਆਂ ਨੇ, ਜਿਹੜੇ ਸਰਦਾਰਾਂ ਨੇ ਇਹ ਦੇਸ਼ ਨੂੰ ਆਜ਼ਾਦ ਕਰਾਇਆ ਪਚਾਨਵੇਂ ਪਰਸੈਂਟ ਸ਼ਹੀਦੀਆਂ ਦੇ ਕੇ, ਤੁਸੀਂ ਉਹਨਾਂ ਨੂੰ ਕੀ ਅਹਿਸਾਸ ਕਰਾ ਰਹੇ ਹੋ ਕਿ ਅਸੀਂ ਇਸ ਦੇਸ਼ ਦੇ ਵਾਸੀ ਨਹੀਂ? ਮੰਗ ਕੀ ਰਹੇ ਹਾਂ? ਹੱਕ ਮੰਗ ਰਹੇ ਹਾਂ। ਹਰ ਇੱਕ ਬੰਦਾ ਕੋਈ ਵੀ ਇਸ ਸਮਾਜ ਦੇ ਵਿੱਚ ਰਹਿੰਦਾ, ਉਹ ਆਵਦੀ ਚੀਜ਼ ਦਾ ਆਪ ਮੁੱਲ ਤੈਅ ਕਰਦਾ, ਤੇ ਕਿਸਾਨ ਵੀ ਆਪਦਾ ਮੁੱਲ ਆਪ ਤੈਅ ਕਰਨਾ ਚਾਹੁੰਦੇ ਨੇ, ਤੇ ਇਹਦੇ ਵਿੱਚ ਕੀ ਗਲਤ ਹੈ?
ਜਿਹੜੇ ਕਿਸਾਨ ਇਹ ਮੁੱਲ ਆਪਦਾ ਤੈਅ ਕਰਨਗੇ ਤੇ ਸਾਨੂੰ ਵੀ ਪਤਾ ਹੋਏਗਾ, ਆਮ ਜਨਤਾ ਨੂੰ ਵੀ ਪਤਾ ਹੋਵੇਗਾ ਕਿ ਇਹ ਮੁੱਲ ਦੇ ਵਿੱਚ ਮੰਡੀ 'ਚ ਪ- ਰੇਟ ਵਿਕਿਆ ਤੇ ਅਸੀਂ ਇਸ ਮੁੱਲ ਲੈਣਾ। ਹੁਣ ਕਿਸੇ ਨੂੰ ਕੋਈ ਪਤਾ ਨਹੀਂ ਮੰਡੀ 'ਚ ਕੀ ਰੇਟ ਵਿੱਚ ਚੀਜ਼ ਵਿਕ ਰਹੀ ਹੈ, ਸਾਡੇ ਤੱਕ ਕੀ ਪਹੁੰਚਾਈ ਜਾ ਰਹੀ ਹੈ। ਸੋ ਮੇਰੀ ਬੇਨਤੀ ਹੈ ਵੀਰੋ, ਇਹ ਸਾਰੇ ਇਕੱਠੇ ਹੋ ਜਾਓ। ਇਹ ਮੋਦੀ ਸਰਕਾਰ ਦਾ ਜਿਹੜਾ ਪੁਤਲਾ ਫੂਕਣਾ ਹੈ, ਆਪਾਂ ਅੱਜ ਪੰਜਾਬ ਜਾਮ ਕੀਤਾ। ਸਰਦਾਰ ਹਰਮੀਤ ਸਿੰਘ ਕਾਦੀਆਂ ਜਿਹੜੇ ਪੰਜਾਬ ਪ੍ਰਧਾਨ ਨੇ, ਉਹਨਾਂ ਦੀ ਕਾਲ ਵੱਲੋਂ ਅੱਜ ਪੰਜਾਬ ਜਾਮ ਕੀਤਾ ਗਿਆ ਹੈ। ਇਹ ਚਾਰ ਵਜੇ ਤੱਕ ਇਸੇ ਤਰ੍ਹਾਂ ਜਾਮ ਰਹਿਣਾ ਹੈ। ਸੋ ਅੱਗੇ ਜਿਵੇਂ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਆਏਗੀ, ਆਪਾਂ ਸਾਰੇ ਇਕੱਠੇ ਹੋ ਕੇ ਜਿਹੜਾ ਉਸ ਮੁਤਾਬਕ ਚੱਲਣਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ, ਜੋ ਵੀ ਸੋਸ਼ਲ ਮੀਡੀਆ ਵਾਲੇ ਨੇ, ਚੈਨਲ ਨੇ, ਸਾਡੇ ਕਿਸਾਨਾਂ ਦੀ ਗੱਲ ਸਾਰੀ ਦੁਨੀਆ ਤੱਕ, ਮੋਦੀ ਤੱਕ ਪਹੁੰਚਾ ਰਹੇ ਨੇ। ਜੋ ਕੱਲ੍ਹ ਐਕਸੀਡੈਂਟ ਹੋਇਆ ਹੈ, ਕਿਸਾਨ ਬੜੀ ਸ਼ਾਂਤਮਈ ਦੇ ਢੰਗ ਨਾਲ ਬੈਠੇ ਸੀ। ਖੱਟੜ ਸਰਕਾਰ ਨੇ ਫੌਜ ਨੂੰ ਆਰਡਰ ਦੇ ਤੇ ਜਾਂ ਪੁਲਿਸ ਨੂੰ ਆਰਡਰ ਦੇ ਤੇ ਉੱਥੇ ਗੋਲੀ ਚਲਾਈ। ਇੱਕ ਸਾਡਾ ਨੌਜਵਾਨ ਮੁੰਡਾ ਸ਼ਹੀਦ ਹੋ ਗਿਆ, ਸ਼ੁਭਕਰਨ ਸਿੰਘ। ਉਹ ਬਹੁਤ ਹੀ ਮੰਦਭਾਗੀ ਖਬਰ ਹੈ, ਇਹ ਨਹੀਂ ਹੋਣਾ ਚਾਹੀਦਾ। ਇਹਦੇ ਅਸੀਂ ਸਬੰਧ ਵਿੱਚ ਅੱਜ ਸਾਰੇ ਪੰਜਾਬ ਦੇ ਵਿੱਚ ਚੱਕਾ ਜਾਮ ਕੀਤਾ ਹੋਇਆ ਹੈ, ਜਿੱਥੇ ਅਸੀਂ ਜਲਾਲਾਬਾਦ ਅੱਜ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਇੱਥੇ ਅਸੀਂ ਅੱਜ ਸਾਰੀ ਸੜਕ ਦਾ ਜਾਮ ਕੀਤੀ ਹੈ ਅਸੀਂ।
ਉਹਦਾ ਪਰਿਵਾਰ ਬਹੁਤ ਗਰੀਬ ਸੀ, ਉਹਦੇ ਬਾਰੇ ਕੀ?
ਸਾਡਾ ਤਾਂ ਬਸ ਇਹ ਪ੍ਰਸ਼- ਪ੍ਰਸ਼ਾਸਨ ਨੂੰ, ਸਰਕਾਰ ਨੂੰ ਬੇਨਤੀ ਹੈ ਕਿ ਉਸ ਪਰਿਵਾਰ ਦੇ ਵਿੱਚ ਇੱਕ ਬੱਚੇ ਨੂੰ ਨੌਕਰੀ ਦਿੱਤੀ ਜਾਵੇ, ਘੱਟ ਤੋਂ ਘੱਟ ਬਣਦਾ ਮੁਆਵਜ਼ਾ ਇੱਕ ਕਰੋੜ ਰੁਪਇਆ ਦਿੱਤਾ ਜਾਵੇ, ਤਾਂ ਜੋ ਉਹਨਾਂ ਦਾ ਇੱਕੋ ਇੱਕ ਇਕਲੌਤਾ ਪੁੱਤਰ ਸੀ ਕਮਾਉਣ ਵਾਲਾ, ਦੋ ਭੈਣਾਂ ਸੀ, ਇੱਕ ਉਹਨਾਂ ਦੇ ਦਾਦੀ ਹੈ, ਇੱਕ ਉਹਨਾਂ ਦਾ ਬਾਪ ਹੈ, ਬਾਕੀ ਹੋਰ ਕੋਈ ਕਮਾਉਣ ਵਾਲੇ ਕਮਾਉਣ ਵਾਲੇ ਮੁੰਡਾ ਸ਼ੁਭਦੀਪ ਸ਼ੁਭ ਕਰਨੀ ਸੀ, ਤੇ ਉਹਨਾਂ ਦੀ ਮਦਦ ਕੀਤੀ ਜਾਵੇ। ਤੇ ਇਹਦੇ ਨਾਲ ਅਸੀਂ ਸਰਕਾਰ ਦੇ ਵਿੱਚ ਚਲੋ ਪ- ਧੰਨਵਾਦ ਤਾਂ ਕੀ ਕਰਨਾ ਕਿ ਉਹਨਾਂ ਦੇ ਸਰਕਲ ਚੱਲ ਜਾਵੇ ਤਾਂ ਉਹਨਾਂ ਦੇ ਜੋ ਜ਼ਖਮਾਂ ਦੇ ਹੈਗੇ ਮਾੜੇ ਮੋਟੇ ਮਲਮ ਪੱਟੀ ਹੋ ਸਕੇ।